ਢਾਉਣਾ ਤਾਂ ਸਾਰਿਆਂ ਦਾ ਇਕੱਠਾ ਨੋਟਿਸ ਨਿਸ਼ਾਨਦੇਹੀ ਕਰਕੇ ਸਾਰਿਆਂ ਦਾ ਢਾਹਿਆ ਜਾਵੇ, ਸਾਡੇ ਇਕੱਲਿਆਂ ਤੇ ਕਿਉਂ ਕਵੇ? ਸਾਡੇ ਤੇ ਸਾਡਾ ਧੱਕਾ ਹੈਗਾ।
ਦੁਕਾਨ ਹੈ ਵੀਹ ਪੱਚੀ ਸਾਲ ਪੁਰਾਣੀ, ਤੀਹ ਸਾਲ ਪੁਰਾਣੀ ਹੀ ਰੋਡ ਦੀ ਬਰਮ ਤੇ ਬਣੀ ਹੋਈ ਸੀਗੀ।
ਨਜਾਇਜ਼ ਕਬਜ਼ਾ ਸਾਰਾ, ਇਹ ਪੂਰਾ ਰੋਡ ਆ, ਪਚਾਨਵੇਂ ਫੁੱਟ ਚੌੜਾ ਰੋਡ ਆ। ਇਹ ਚੌੜਾ ਰੋਡ ਹੀ ਕੀਤਾ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਇਹ ਗਵਰਨਮੈਂਟ ਨੇ ਸਾਰੀ ਜਗ੍ਹਾ ਗਵਰਨਮੈਂਟ ਦੀ ਰੋਕੀ ਹੈ ਇਹ ਪੂਰੀ ਰੋਡ ਚੌੜਾ ਹੋਣ ਲਈ ਪਚਾਨਵੇਂ ਫੁੱਟ।
ਇਹ ਇਹ ਦੁਕਾਨ ਹੈ ਵੀਹ ਪੱਚੀ ਸਾਲ ਪੁਰਾਣੀ, ਤੀਹ ਸਾਲ ਪੁਰਾਣੀ ਹੀ ਰੋਡ ਦੀ ਬਰਮ ਤੇ ਬਣੀ ਹੋਈ ਸੀਗੀ। ਠੀਕ ਹੈ, ਇਹਨਾਂ ਨੂੰ ਸਾਰਾ ਪ੍ਰੋਸੈਸ ਅਡਾਪਟ ਕਰਕੇ ਇਹਨਾਂ ਨੂੰ ਨੋਟਿਸ ਜਾਰੀ ਕਰਕੇ ਤਿੰਨ ਸਾਲ ਤੋਂ ਅਸੀਂ ਦੱਸ ਰਹੇ ਸੀਗੇ ਵੀ ਤੁਹਾਡੀ ਇਹ ਡਿਸਮੈਂਟਲ ਕਰਨੀ ਪੈਣੀ ਹੈ। ਹੁਣ ਰੋਡ ਵਾਈਡਨਿੰਗ ਜਾਰੀ ਸੀਗੀ, ਬਿਜਲੀ ਦੀ ਫਿਟਿੰਗ ਸਾਰੀ ਚੇਂਜ ਹੋਣੀ ਹੈ, ਤੇ ਤਾਂ ਕਰਕੇ ਡਿਸਮੈਂਟਲ ਕੀਤੀ। ਇਹਨਾਂ ਨੂੰ ਬਕਾਇਦਾ ਪ੍ਰੋਸੈਸ ਅਡਾਪਟ ਕਰਕੇ ਕੀਤੀ ਹੈ, ਸਾਰੇ ਨੋਟਿਸ ਦਿੱਤੇ ਆ, ਇਹਨਾਂ ਨੂੰ ਟਾਈਮ ਦਿੱਤਾ ਹੈ।
ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰਾਪਰਟੀ ਨੂੰ ਜਾਣ ਕੇ ਢਾਓਗੇ ਜਿਹੜੀ ਇਲੀਗਲ ਹੋਊਗੀ?
ਸਾਰੀ ਪ੍ਰਾਪਰਟੀਆਂ ਜਿਹੜੀਆਂ ਇਲੀਗਲ ਹੈਗੀਆਂ ਇਸ ਰੋਡ ਤੇ, ਉਹਨਾਂ ਪ੍ਰਤੀ ਕਾਰਵਾਈ ਚੱਲ ਰਹੀ ਹੈ। ਉਹਨਾਂ ਤੇ ਜਿਹੜੀ ਕਾਰਵਾਈ ਹੈ, ਉਹਨਾਂ ਦੀ ਪਹਿਲਾਂ ਤਾਂ ਮਿਣਤੀ ਹੋਊਗੀ, ਕਿਸੇ ਕੋਲ ਦੋ ਫੁੱਟ ਹੋ ਸਕਦੀ, ਕਿਸੇ ਕੋਲ ਜ਼ਿਆਦਾ ਘੱਟ ਵੱਧ ਵੀ ਹੋ ਸਕਦੀ ਹੈ। ਜਿੱਥੇ ਰੋਡ ਵਾਈਡਨਿੰਗ ਦੀ ਜ਼ਰੂਰਤ ਹੋਏਗੀ ਤਾਂ ਉਹ ਪਿੱਛੇ ਹਟਾਈ ਜਾਊਗੀ।
ਨਜਾਇਜ਼ ਕਬਜ਼ਾ ਸਾਰਾ, ਇਹ ਪੂਰਾ ਰੋਡ ਆ, ਪਚਾਨਵੇਂ ਫੁੱਟ ਚੌੜਾ ਰੋਡ ਆ। ਇਹ ਚੌੜਾ ਰੋਡ ਹੀ ਕੀਤਾ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਇਹ ਗਵਰਨਮੈਂਟ ਨੇ ਸਾਰੀ ਜਗ੍ਹਾ ਗਵਰਨਮੈਂਟ ਦੀ ਰੋਕੀ ਹੈ ਇਹ ਪੂਰੀ ਰੋਡ ਚੌੜਾ ਹੋਣ ਲਈ ਪਚਾਨਵੇਂ ਫੁੱਟ।
ਤੇ ਸਾਡੀ ਤਾਂ ਅਸੀਂ ਤਾਂ ਇਹੀ ਕਿਹਾ ਸੀ ਇਹਨਾਂ ਨੂੰ ਵੀ ਭਾਈ ਜੇ ਢਾਉਣਾ ਤਾਂ ਸਾਰਿਆਂ ਦਾ ਇਕੱਠਾ ਨੋਟਿਸ ਨਿਸ਼ਾਨਦੇਹੀ ਕਰਕੇ ਸਾਰਿਆਂ ਦਾ ਢਾਹਿਆ ਜਾਵੇ, ਸਾਡੇ ਇਕੱਲਿਆਂ ਤੇ ਕਿਉਂ ਕਵੇ? ਸਾਡੇ ਤੇ ਸਾਡਾ ਧੱਕਾ ਹੈਗਾ ਕਿ ਨਜਾਇਜ਼ ਇੱਕ ਜਿਵੇਂ ਕਹਿੰਦੇ ਨੇ ਆਪਦੀ ਮਨਮਰਜ਼ੀ ਕੀਤੀ ਇਹਨਾਂ ਨੇ। ਪ੍ਰਸ਼ਾਸਨ ਤੋਂ ਸਾਡੀ ਤਾਂ ਹੁਣ ਦੇਖੋ ਇਹਨਾਂ ਨੇ ਢਾਹ ਦਿੱਤਾ, ਹੁਣ ਇਹਦੇ ਤਾਂ ਕੋਈ ਕੁਛ ਕਰ ਨਹੀਂ ਸਕੇ, ਪਰ ਸਾਨੂੰ ਇਹ ਵੀ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਤਾਂ ਕਿ ਅਸੀਂ ਦੁਬਾਰਾ ਕੋਈ ਆਪਦਾ ਰੋਜ਼ਗਾਰ ਚਲਾ ਸਕੀਏ। ਢਾਉਣਾ ਤਾਂ ਸਾਰਿਆਂ ਦਾ ਇਕੱਠਾ ਨੋਟਿਸ ਨਿਸ਼ਾਨਦੇਹੀ ਕਰਕੇ ਸਾਰਿਆਂ ਦਾ ਢਾਹਿਆ ਜਾਵੇ, ਸਾਡੇ ਇਕੱਲਿਆਂ ਤੇ ਕਿਉਂ ਕਵੇ? ਸਾਡੇ ਤੇ ਸਾਡਾ ਧੱਕਾ ਹੈਗਾ।
ਦੁਕਾਨ ਹੈ ਵੀਹ ਪੱਚੀ ਸਾਲ ਪੁਰਾਣੀ, ਤੀਹ ਸਾਲ ਪੁਰਾਣੀ ਹੀ ਰੋਡ ਦੀ ਬਰਮ ਤੇ ਬਣੀ ਹੋਈ ਸੀਗੀ।
ਨਜਾਇਜ਼ ਕਬਜ਼ਾ ਸਾਰਾ, ਇਹ ਪੂਰਾ ਰੋਡ ਆ, ਪਚਾਨਵੇਂ ਫੁੱਟ ਚੌੜਾ ਰੋਡ ਆ। ਇਹ ਚੌੜਾ ਰੋਡ ਹੀ ਕੀਤਾ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਇਹ ਗਵਰਨਮੈਂਟ ਨੇ ਸਾਰੀ ਜਗ੍ਹਾ ਗਵਰਨਮੈਂਟ ਦੀ ਰੋਕੀ ਹੈ ਇਹ ਪੂਰੀ ਰੋਡ ਚੌੜਾ ਹੋਣ ਲਈ ਪਚਾਨਵੇਂ ਫੁੱਟ।
ਇਹ ਇਹ ਦੁਕਾਨ ਹੈ ਵੀਹ ਪੱਚੀ ਸਾਲ ਪੁਰਾਣੀ, ਤੀਹ ਸਾਲ ਪੁਰਾਣੀ ਹੀ ਰੋਡ ਦੀ ਬਰਮ ਤੇ ਬਣੀ ਹੋਈ ਸੀਗੀ। ਠੀਕ ਹੈ, ਇਹਨਾਂ ਨੂੰ ਸਾਰਾ ਪ੍ਰੋਸੈਸ ਅਡਾਪਟ ਕਰਕੇ ਇਹਨਾਂ ਨੂੰ ਨੋਟਿਸ ਜਾਰੀ ਕਰਕੇ ਤਿੰਨ ਸਾਲ ਤੋਂ ਅਸੀਂ ਦੱਸ ਰਹੇ ਸੀਗੇ ਵੀ ਤੁਹਾਡੀ ਇਹ ਡਿਸਮੈਂਟਲ ਕਰਨੀ ਪੈਣੀ ਹੈ। ਹੁਣ ਰੋਡ ਵਾਈਡਨਿੰਗ ਜਾਰੀ ਸੀਗੀ, ਬਿਜਲੀ ਦੀ ਫਿਟਿੰਗ ਸਾਰੀ ਚੇਂਜ ਹੋਣੀ ਹੈ, ਤੇ ਤਾਂ ਕਰਕੇ ਡਿਸਮੈਂਟਲ ਕੀਤੀ। ਇਹਨਾਂ ਨੂੰ ਬਕਾਇਦਾ ਪ੍ਰੋਸੈਸ ਅਡਾਪਟ ਕਰਕੇ ਕੀਤੀ ਹੈ, ਸਾਰੇ ਨੋਟਿਸ ਦਿੱਤੇ ਆ, ਇਹਨਾਂ ਨੂੰ ਟਾਈਮ ਦਿੱਤਾ ਹੈ।
ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰਾਪਰਟੀ ਨੂੰ ਜਾਣ ਕੇ ਢਾਓਗੇ ਜਿਹੜੀ ਇਲੀਗਲ ਹੋਊਗੀ?
ਸਾਰੀ ਪ੍ਰਾਪਰਟੀਆਂ ਜਿਹੜੀਆਂ ਇਲੀਗਲ ਹੈਗੀਆਂ ਇਸ ਰੋਡ 'ਤੇ, ਉਹਨਾਂ ਪ੍ਰਤੀ ਕਾਰਵਾਈ ਚੱਲ ਰਹੀ ਹੈ। ਉਹਨਾਂ ਤੇ ਜਿਹੜੀ ਕਾਰਵਾਈ ਹੈ, ਉਹਨਾਂ ਦੀ ਪਹਿਲਾਂ ਤਾਂ ਮਿਣਤੀ ਹੋਊਗੀ। ਕਿਸੇ ਕੋਲ ਦੋ ਫੁੱਟ ਹੋ ਸਕਦੀ, ਕਿਸੇ ਕੋਲ ਜ਼ਿਆਦਾ ਘੱਟ ਵੱਧ ਵੀ ਹੋ ਸਕਦੀ ਹੈ। ਜਿੱਥੇ ਰੋਡ ਵਾਈਡਨਿੰਗ ਦੀ ਜ਼ਰੂਰਤ ਹੋਏਗੀ ਤਾਂ ਉਹ ਪਿੱਛੇ ਹਟਾਈ ਜਾਊਗੀ।
ਨਜਾਇਜ਼ ਕਬਜ਼ਾ ਸਾਰਾ, ਇਹ ਪੂਰਾ ਰੋਡ ਆ, ਪਚਾਨਵੇਂ ਫੁੱਟ ਚੌੜਾ ਰੋਡ ਆ, ਇਹ ਚੌੜਾ ਰੋਡ ਹੀ ਕੀਤਾ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਵੀ ਇਹ ਗਵਰਨਮੈਂਟ ਨੇ ਸਾਰੀ ਜਗ੍ਹਾ ਗਵਰਨਮੈਂਟ ਦੀ ਰੋਕੀ ਹੈ ਇਹ ਪੂਰੀ ਰੋਡ ਚੌੜਾ ਹੋਣ ਲਈ ਪਚਾਨਵੇਂ ਫੁੱਟ।
ਤੇ ਸਾਡੀ ਤਾਂ ਅਸੀਂ ਤਾਂ ਇਹੀ ਕਿਹਾ ਸੀ ਇਹਨਾਂ ਨੂੰ ਵੀ ਭਾਈ ਜੇ ਢਾਉਣਾ ਤਾਂ ਸਾਰਿਆਂ ਦਾ ਇਕੱਠਾ ਨੋਟਿਸ ਨਿਸ਼ਾਨਦੇਹੀ ਕਰਕੇ ਸਾਰਿਆਂ ਦਾ ਢਾਇਆ ਜਾਵੇ, ਸਾਡੇ ਇਕੱਲਿਆਂ ਦਾ ਕਿਉਂ ਕਰੇ? ਸਾਡੇ ਤਾਂ ਸਾਡਾ ਧੱਕਾ ਹੈਗਾ ਕਿ ਨਜਾਇਜ਼ ਇੱਕ ਜਿਵੇਂ ਕਹਿੰਦੇ ਨੇ ਆਪਦੀ ਮਨਮਰਜ਼ੀ ਕੀਤੀ ਇਹਨਾਂ ਨੇ। ਪ੍ਰਸ਼ਾਸਨ ਤੋਂ ਸਾਡੀ ਤਾਂ ਹੁਣ ਦੇਖੋ ਇਹਨਾਂ ਨੇ ਢਾਹ ਦਿੱਤਾ, ਹੁਣ ਇਹਦੇ ਤਾਂ ਕੋਈ ਕੁਛ ਕਰ ਨਹੀਂ ਸਕੇ, ਪਰ ਸਾਨੂੰ ਇਹ ਵੀ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਤਾਂ ਕਿ ਅਸੀਂ ਦੁਬਾਰਾ ਕੋਈ ਆਪਦਾ ਰੋਜ਼ਗਾਰ ਚਲਾ ਸਕੀਏ।